ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਸਿੱਟ ਅੱਗੇ ਅੱਜ ਫਿਰ ਤੋਂ ਪੇਸ਼ ਨਹੀਂ ਹੋਣਗੇ ਬਿਕਰਮ ਮਜੀਠੀਆ ਤੇ ਦੱਸ ਦਈਏ ਕਿ ਉਹਨਾਂ ਨੂੰ ਅੱਜ ਦੇ ਦਿਨ ਪੇਸ਼ ਹੋਣ ਦੇ ਹੁਕਮ ਵੀ ਦਿੱਤੇ ਗਏ ਸੀ ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਸੁਪਰੀਮ ਕੋਰਟ ਨੂੰ ਲੈ ਕੇ ਹਵਾਲਾ ਦਿੱਤਾ ਗਿਆ ਸੀ ਤੇ ਜਿਹੜਾ ਕਿ ਸਿੱਟ ਨੂੰ ਚਿੱਠੀ ਲਿਖ ਕੇ ਵੀ ਜਾਣਕਾਰੀ ਦਿੱਤੀ ਗਈ ਸੀ ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਨੇ ਜਿਹੜਾ ਕਿ ਸਮਾਂ ਮੰਗਿਆ ਸੀ ਤੇ ਸਿੱਟ ਨੂੰ ਚਿੱਠੀ ਲਿਖ ਕੇ ਉਹਨਾਂ ਦਾ ਕਹਿਣਾ ਸੀ ਕਿ ਸਮੇਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਤੇਈ ਜੁਲਾਈ ਤੋਂ ਬਾਅਦ ਜਿਹੜਾ ਕਿ ਸੱਦਿਆ ਜਾਵੇ, ਤੇ ਜਿਸ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਜਿਹੜਾ ਕਿ ਸਿੱਟ ਨੂੰ ਸਾਰੀ ਜਾਣਕਾਰੀ ਜਿਹੜੀ ਕਿ ਦਿੱਤੀ ਗਈ। ਤੇ ਦੂਜੇ ਪਾਸੇ ਅੱਜ ਫਿਰ ਤੋਂ ਬਿਕਰਮ ਮਜੀਠੀਆ ਪੇਸ਼ ਨਹੀਂ ਹੋ ਰਹੇ ਤੇ ਪਹਿਲਾਂ ਜਦੋਂ ਵੀ ਉਹਨਾਂ ਨੂੰ ਸੰਮਣ ਭੇਜੇ ਗਏ ਸੀ ਤਾਂ ਬਿਕਰਮ ਮਜੀਠੀਆ ਹਰ ਵਾਰ ਪੇਸ਼ ਹੋਏ, ਤੇ ਜਿਸ ਨੂੰ ਲੈ ਕੇ ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਪੁੱਛ ਪੜਤਾਲ ਦੇ ਲਈ ਬਿਕਰਮ ਮਜੀਠੀਆ ਨੂੰ ਬਾਰ-ਬਾਰ ਸੰਮਣ ਭੇਜੇ ਜਾ ਰਹੇ ਨੇ। ਤੇ ਦੱਸਦੀ ਹੈ ਕਿ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸ਼੍ਰੋਮ ਬਿਕਰਮ ਮਜੀਠੀਆ ਨੂੰ ਜਿਹੜੇ ਕਿ ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਸੰਮਣ ਆ ਰਹੇ ਨੇ ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਚੁਣੌਤੀ ਦਿੱਤੀ ਗਈ ਤੇ ਆਪਣੇ ਸੰਮਣਾਂ ਨੂੰ ਲੈ ਕੇ ਚੁਣੌਤੀ ਦਿੱਤੀ ਗਈ ਤੇ ਜਿਸ ਦੇ ਦੌਰਾਨ ਹਾਈ ਕੋਰਟ ਨੇ ਉਹਨਾਂ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ, ਪਰੰਤੂ ਉਸ ਤੋਂ ਬਾਅਦ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਜਿਹੜੇ ਕਿ ਬਿਕਰਮ ਮਜੀਠੀਆ ਨੂੰ ਇੱਕ ਵੱਡਾ ਝਟਕਾ ਦਿੱਤਾ ਜਾਂਦਾ ਹੈ ਤੇ ਵਾਰ-ਵਾਰ ਫਿਰ ਤੋਂ ਹੁਣ ਸੰਮਣ ਭੇਜਣੇ ਸ਼ੁਰੂ ਹੋ ਗਏ ਨੇ। ਤੇ ਬਿਕਰਮ ਮਜੀਠੀਆ ਨੂੰ ਬੀਤੇ ਦਿਨਾਂ ਦੇ ਵਿੱਚ ਇੱਕ ਸੰਮਣ ਆਇਆ ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਜਿਹੜੇ ਕਿ ਉੱਥੇ ਪੇਸ਼ ਨਹੀਂ ਹੋਏ ਤੇ ਉੱਥੇ ਹੀ ਅੰਮ੍ਰਿਤਸਰ ਅਦਾਲਤ ਦੇ ਵਿੱਚ ਉਹਨਾਂ ਦੀ ਪੇਸ਼ੀ ਸੀ ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਪੇਸ਼ ਨਹੀਂ ਹੋਏ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਸਿੱਟ ਨੂੰ ਇੱਕ ਚਿੱਠੀ ਲਿਖੀ ਗਈ ਅਤੇ ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਕਿ ਮੈਨੂੰ ਸਮਾਂ ਦਿੱਤਾ ਜਾਵੇ, ਤੇਈ ਜੁਲਾਈ ਤੋਂ ਬਾਅਦ ਜਿਹੜਾ ਕਿ ਪੇਸ਼ੀ ਦੇ ਲਈ ਸੱਦਾ ਦਿੱਤਾ ਜਾਵੇ, ਤੇ ਜਿਸ ਦੇ ਦੌਰਾਨ ਸਿੱਟ ਦੇ ਵਿੱਚ ਵੱਲੋਂ ਜਦੋਂ ਵੀ ਸੱਦਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਬਿਕਰਮ ਮਜੀਠੀਆ ਜਿਹੜੇ ਕਿ ਹਰ ਵਾਰ ਭਗਵੰਤ ਮਾਨ ਦੇ ਉੱਤੇ ਪਲਟਵਾਰ ਕਰਦੇ ਹੋਏ ਦਿਖਾਈ ਦਿੰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਾਰ-ਬਾਰ ਸੰਮਣ ਭੇਜਣ ਦਾ ਕੀ ਮਕਸਦ ਹੈ, ਤਾਂ ਬੈਠ ਕੇ ਨਿਬੇੜੇ ਕਰ ਲਵੋ ਤੇ ਮੁੱਖ ਮੰਤਰੀ ਭਗਵੰਤ ਮਾਨ ਆਪ ਹੀ ਸਿੱਟ ਦੇ ਮੁਖੀ ਬਣ ਜਾਣ ਤੇ ਮੈਨੂੰ ਹਮੇਸ਼ਾ ਹੀ ਜਿਹੜਾ ਕਿ ਬਾਰ-ਬਾਰ ਸੰਮਣ ਭੇਜ ਕੇ ਪਰੇਸ਼ਾਨ ਕੀਤਾ ਜਾਂਦਾ ਹੈ। ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਦੇ ਵੱਲੋਂ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਕੀਤਾ ਜਾਂਦਾ ਹੈ ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਹੁਣ ਦੂਜੇ ਪਾਸੇ ਅੱਜ ਮਜੀਠੀਆ ਫਿਰ ਤੋਂ ਪੇਸ਼ ਨਹੀਂ ਹੋ ਰਹੇ। ਚਿੱਠੀ ਲਿਖੀ ਗਈ ਸੀ, ਸਾਰੀ ਜਾਣਕਾਰੀ ਬਿਕਰਮ ਮਜੀਠੀਆ ਨੇ ਦਿੱਤੀ ਸੀ ਤੇ ਜਿਸ ਦੇ ਚੱਲਦੇ ਅੱਜ ਬਿਕਰਮ ਮਜੀਠੀਆ ਪੇਸ਼ ਨਹੀਂ ਹੋਣੇ ਹੋਏ ਤੇ ਜਿਸ ਦੇ ਦੌਰਾਨ ਬੀਤੇ ਦਿਨਾਂ ਤੋਂ ਹੀ ਲਗਾਤਾਰ ਉਹਨਾਂ ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਸੰਮਣ ਭੇਜੇ ਜਾ ਰਹੇ ਨੇ। ਕਾਂਗਰਸ ਪਾਰਟੀ ਸਮੇਂ ਉਹਨਾਂ ਨੂੰ ਉੱਤੇ ਜਿਹੜਾ ਕਿ ਲਗਾਤਾਰ ਡਰੱਗ ਕੇਸ ਮਾਮਲੇ ਦੇ ਉੱਤੇ ਕੇਸ ਦਰਜ ਹੋਇਆ ਤੇ ਜਿਸ ਦੇ ਵਿੱਚ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ ਤੇ ਦੂਜੇ ਪਾਸੇ ਹੁਣ ਡਰੱਗ ਕੇਸ ਮਾਮਲੇ ਦੇ ਵਿੱਚ ਫਿਰ ਤੋਂ ਜਿਹੜਾ ਕਿ ਸੰਮਣ ਜਿਹੜੇ ਕਿ ਬਿਕਰਮ ਮਜੀਠੀਆ ਨੂੰ ਭੇਜੇ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਪਹਿਲਾਂ ਜਦੋਂ ਵੀ ਉਹਨਾਂ ਨੂੰ ਸੰਮਣ ਭੇਜੇ ਗਏ ਤਾਂ ਉਹ ਹਰ ਵਾਰ ਹਾਜ਼ਰ ਹੋਏ, ਪਰੰਤੂ ਹੁਣ ਬਿਕਰਮ ਮਜੀਠੀਆ ਦੀ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਪੇਸ਼ੀ ਸੀ ਤੇ ਜਿਸ ਦੇ ਕਾਰਨ ਉਹ ਪੇਸ਼ ਨਹੀਂ ਹੋਏ, ਪਰੰਤੂ ਉਹਨਾਂ ਨੇ ਸਿੱਟ ਨੂੰ ਇੱਕ ਚਿੱਠੀ ਲਿਖੀ ਤੇ ਕੁਝ ਸਮਾਂ ਮੰਗਿਆ ਸੀ, ਪਰੰਤੂ ਅੱਜ ਜਿਹੜਾ ਕਿ ਸੰਮਣ ਜਿਹੜੇ ਕਿ ਭੇਜੇ ਗਏ ਸੀ ਤੇ ਅੱਜ ਦੇ ਦਿਨ ਉਹਨਾਂ ਨੂੰ ਫਿਰ ਸੱਦਿਆ ਗਿਆ ਤੇ ਸਿੱਟ ਦੇ ਦੌਰਾਨ ਤੇ ਦੂਜੇ ਪਾਸੇ ਅੱਜ ਬਿਕਰਮ ਮਜੀਠੀਆ ਫਿਰ ਤੋਂ ਪੇਸ਼ ਨਹੀਂ ਹੋ ਰਹੇ ਤੇ ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਜਿਹੜੇ ਕਿ ਬਿਕਰਮ ਮਜੀਠੀਆ ਨੂੰ ਸੰਮਣ ਭੇਜ ਕੇ ਬਾਰ-ਬਾਰ ਪੇਸ਼ ਹੋਣ ਦੇ ਹੁਕਮ ਦਿੱਤੇ ਜਾ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਕੁਝ ਸਮਾਂ ਮੰਗਿਆ ਗਿਆ ਸੀ ਤੇ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਅੱਜ ਫਿਰ ਪੇਸ਼ ਨਹੀਂ ਹੋ ਰਹੇ। ਤੇ ਇੱਕ ਵਾਰ ਫਿਰ ਦੱਸ ਦਈਏ ਜਿਹੜਾ ਕਿ ਸਿੱਟ ਨੂੰ ਚਿੱਠੀ ਲਿਖ ਕੇ ਵੀ ਜਾਣਕਾਰੀ ਦਿੱਤੀ ਗਈ ਸੀ ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਨੇ ਜਿਹੜਾ ਕਿ ਸਮਾਂ ਮੰਗਿਆ ਸੀ ਤੇ ਸਿੱਟ ਨੂੰ ਚਿੱਠੀ ਲਿਖ ਕੇ ਉਹਨਾਂ ਦਾ ਕਹਿਣਾ ਸੀ ਕਿ ਸਮੇਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਤੇਈ ਜੁਲਾਈ ਤੋਂ ਬਾਅਦ ਜਿਹੜਾ ਕਿ ਸੱਦਿਆ ਜਾਵੇ ਤੇ ਜਿਸ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਜਿਹੜਾ ਕਿ ਸਿੱਟ ਨੂੰ ਸਾਰੀ ਜਾਣਕਾਰੀ ਜਿਹੜੀ ਕਿ ਦਿੱਤੀ ਗਈ ਤੇ ਦੂਜੇ ਪਾਸੇ ਅੱਜ ਫਿਰ ਤੋਂ ਬਿਕਰਮ ਮਜੀਠੀਆ ਪੇਸ਼ ਨਹੀਂ ਹੋ ਰਹੇ ਤੇ ਪਹਿਲਾਂ ਜਦੋਂ ਵੀ ਉਹਨਾਂ ਨੂੰ ਸੰਮਣ ਭੇਜੇ ਗਏ ਸੀ ਤਾਂ ਬਿਕਰਮ ਮਜੀਠੀਆ ਹਰ ਵਾਰ ਪੇਸ਼ ਹੋਏ ਤੇ ਜਿਸ ਨੂੰ ਲੈ ਕੇ ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਪੁੱਛ ਪੜਤਾਲ ਦੇ ਲਈ ਬਿਕਰਮ ਮਜੀਠੀਆ ਨੂੰ ਬਾਰ-ਬਾਰ ਸੰਮਣ ਭੇਜੇ ਜਾ ਰਹੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸ਼੍ਰੋਮ ਬਿਕਰਮ ਮਜੀਠੀਆ ਨੂੰ ਜਿਹੜੇ ਕਿ ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਸੰਮਣ ਆ ਰਹੇ ਨੇ ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਚੁਣੌਤੀ ਦਿੱਤੀ ਗਈ ਤੇ ਆਪਣੇ ਸੰਮਣਾਂ ਨੂੰ ਲੈ ਕੇ ਚੁਣੌਤੀ ਦਿੱਤੀ ਗਈ ਤੇ ਜਿਸ ਦੇ ਦੌਰਾਨ ਹਾਈ ਕੋਰਟ ਨੇ ਉਹਨਾਂ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ, ਪਰੰਤੂ ਉਸ ਤੋਂ ਬਾਅਦ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਜਿਹੜੇ ਕਿ ਬਿਕਰਮ ਮਜੀਠੀਆ ਨੂੰ ਇੱਕ ਵੱਡਾ ਝਟਕਾ ਦਿੱਤਾ ਜਾਂਦਾ ਹੈ ਤੇ ਵਾਰ-ਵਾਰ ਫਿਰ ਤੋਂ ਹੁਣ ਸੰਮਣ ਭੇਜਣੇ ਸ਼ੁਰੂ ਹੋ ਗਏ ਨੇ ਤੇ ਬਿਕਰਮ ਮਜੀਠੀਆ ਨੂੰ ਬੀਤੇ ਦਿਨਾਂ ਦੇ ਵਿੱਚ ਇੱਕ ਸੰਮਣ ਆਇਆ ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਜਿਹੜੇ ਕਿ ਉੱਥੇ ਪੇਸ਼ ਨਹੀਂ ਹੋਏ ਤੇ ਉੱਥੇ ਹੀ ਅੰਮ੍ਰਿਤਸਰ ਅਦਾਲਤ ਦੇ ਵਿੱਚ ਉਹਨਾਂ ਦੀ ਪੇਸ਼ੀ ਸੀ ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਪੇਸ਼ ਨਹੀਂ ਹੋਏ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਸਿੱਟ ਨੂੰ ਇੱਕ ਚਿੱਠੀ ਲਿਖੀ ਗਈ ਅਤੇ ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਕਿ ਮੈਨੂੰ ਸਮਾਂ ਦਿੱਤਾ ਜਾਵੇ, ਤੇਈ ਜੁਲਾਈ ਤੋਂ ਬਾਅਦ ਜਿਹੜਾ ਕਿ ਪੇਸ਼ੀ ਦੇ ਲਈ ਸੱਦਾ ਦਿੱਤਾ ਜਾਵੇ ਤੇ ਜਿਸ ਦੇ ਦੌਰਾਨ ਸਿੱਟ ਦੇ ਵਿੱਚ ਵੱਲੋਂ ਜਦੋਂ ਵੀ ਸੱਦਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਬਿਕਰਮ ਮਜੀਠੀਆ ਜਿਹੜੇ ਕਿ ਹਰ ਵਾਰ ਭਗਵੰਤ ਮਾਨ ਦੇ ਉੱਤੇ ਪਲਟਵਾਰ ਕਰਦੇ ਹੋਏ ਦਿਖਾਈ ਦਿੰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਾਰ-ਬਾਰ ਸੰਮਣ ਭੇਜਣ ਦਾ ਕੀ ਮਕਸਦ ਹੈ, ਤਾਂ ਬੈਠ ਕੇ ਨਿਬੇੜੇ ਕਰ ਲਵੋ ਤੇ ਮੁੱਖ ਮੰਤਰੀ ਭਗਵੰਤ ਮਾਨ ਆਪ ਹੀ ਸਿੱਟ ਦੇ ਮੁਖੀ ਬਣ ਜਾਣ ਤੇ ਮੈਨੂੰ ਹਮੇਸ਼ਾ ਹੀ ਜਿਹੜਾ ਕਿ ਬਾਰ-ਬਾਰ ਸੰਮਣ ਭੇਜ ਕੇ ਪਰੇਸ਼ਾਨ ਕੀਤਾ ਜਾਂਦਾ ਹੈ। ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਦੇ ਵੱਲੋਂ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਕੀਤਾ ਜਾਂਦਾ ਹੈ ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਹੁਣ ਦੂਜੇ ਪਾਸੇ ਅੱਜ ਮਜੀਠੀਆ ਫਿਰ ਤੋਂ ਪੇਸ਼ ਨਹੀਂ ਹੋ ਰਹੇ। ਚਿੱਠੀ ਲਿਖੀ ਗਈ ਸੀ, ਸਾਰੀ ਜਾਣਕਾਰੀ ਬਿਕਰਮ ਮਜੀਠੀਆ ਨੇ ਦਿੱਤੀ ਸੀ ਤੇ ਜਿਸ ਦੇ ਚੱਲਦੇ ਅੱਜ ਬਿਕਰਮ ਮਜੀਠੀਆ ਪੇਸ਼ ਨਹੀਂ ਹੋਣੇ ਹੋਏ ਤੇ ਜਿਸ ਦੇ ਦੌਰਾਨ ਬੀਤੇ ਦਿਨਾਂ ਤੋਂ ਹੀ ਲਗਾਤਾਰ ਉਹਨਾਂ ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਸੰਮਣ ਭੇਜੇ ਜਾ ਰਹੇ ਨੇ। ਕਾਂਗਰਸ ਪਾਰਟੀ ਸਮੇਂ ਉਹਨਾਂ ਨੂੰ ਉੱਤੇ ਜਿਹੜਾ ਕਿ ਲਗਾਤਾਰ ਡਰੱਗ ਕੇਸ ਮਾਮਲੇ ਦੇ ਉੱਤੇ ਕੇਸ ਦਰਜ ਹੋਇਆ ਤੇ ਜਿਸ ਦੇ ਵਿੱਚ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ ਤੇ ਦੂਜੇ ਪਾਸੇ ਹੁਣ ਡਰੱਗ ਕੇਸ ਮਾਮਲੇ ਦੇ ਵਿੱਚ ਫਿਰ ਤੋਂ ਜਿਹੜਾ ਕਿ ਸੰਮਣ ਜਿਹੜੇ ਕਿ ਬਿਕਰਮ ਮਜੀਠੀਆ ਨੂੰ ਭੇਜੇ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਪਹਿਲਾਂ ਜਦੋਂ ਵੀ ਉਹਨਾਂ ਨੂੰ ਸੰਮਣ ਭੇਜੇ ਗਏ ਤਾਂ ਉਹ ਹਰ ਵਾਰ ਹਾਜ਼ਰ ਹੋਏ, ਪਰੰਤੂ ਹੁਣ ਬਿਕਰਮ ਮਜੀਠੀਆ ਦੀ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਪੇਸ਼ੀ ਸੀ ਤੇ ਜਿਸ ਦੇ ਕਾਰਨ ਉਹ ਪੇਸ਼ ਨਹੀਂ ਹੋਏ, ਪਰੰਤੂ ਉਹਨਾਂ ਨੇ ਸਿੱਟ ਨੂੰ ਇੱਕ ਚਿੱਠੀ ਲਿਖੀ ਤੇ ਕੁਝ ਸਮਾਂ ਮੰਗਿਆ ਸੀ, ਪਰੰਤੂ ਅੱਜ ਜਿਹੜਾ ਕਿ ਸੰਮਣ ਜਿਹੜੇ ਕਿ ਭੇਜੇ ਗਏ ਸੀ ਤੇ ਅੱਜ ਦੇ ਦਿਨ ਉਹਨਾਂ ਨੂੰ ਫਿਰ ਸੱਦਿਆ ਗਿਆ ਤੇ ਸਿੱਟ ਦੇ ਦੌਰਾਨ ਤੇ ਦੂਜੇ ਪਾਸੇ ਅੱਜ ਬਿਕਰਮ ਮਜੀਠੀਆ ਫਿਰ ਤੋਂ ਪੇਸ਼ ਨਹੀਂ ਹੋ ਰਹੇ ਤੇ ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਜਿਹੜੇ ਕਿ ਬਿਕਰਮ ਮਜੀਠੀਆ ਨੂੰ ਸੰਮਣ ਭੇਜ ਕੇ ਬਾਰ-ਬਾਰ ਸ ਪੇਸ਼ ਹੋਣ ਦੇ ਹੁਕਮ ਦਿੱਤੇ ਜਾ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਕੁਝ ਸਮਾਂ ਮੰਗਿਆ ਗਿਆ ਸੀ ਤੇ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਅੱਜ ਫਿਰ ਪੇਸ਼ ਨਹੀਂ ਹੋ ਰਹੇ।